ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, ਇਸ ਤੋਂ ਪਹਿਲਾਂ ਹਰਜਿੰਦਰ ਸਿੰਘ Dhami ਐਸਜੀਪੀਸੀ ਪ੍ਰਧਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰਦੇ, ਉਹਨਾਂ ਦੇ ਰਿਹਾਇਸ਼ ਤੇ ਕਰੀਬ ਅੱਧੇ ਘੰਟੇ ਤੱਕ ਇਹ ਮੀਟਿੰਗ ਚੱਲਦੀ ਹੈ ਤੇ ਉਸ ਦੇ ਬਾਅਦ ਹਰਜਿੰਦਰ ਸਿੰਘ Dhami ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦੇ ਨੇ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜ ਪਿਆਰਿਆਂ ਦੇ ਸਾਹਮਣੇ ਵੀ ਹਰਜਿੰਦਰ ਸਿੰਘ Dhami ਪੇਸ਼ ਹੋਏ ਨੇ। ਹਾਲਾਂਕਿ ਹੁਣ ਵੇਖਣਾ ਹੋਵੇਗਾ ਕਿ ਪਹਿਲੇ ਵਾਲੀ ਮੀਟਿੰਗ ਦੇ ਕੀ ਮਾਇਨੇ ਕੱਢੇ ਜਾਣ ਤੇ ਜੇ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਏ ਨਾ ਤਾਂ ਉੱਥੇ ਕਿਸ ਤਰੀਕੇ ਦੀ ਗੱਲਬਾਤ ਹੋਈ ਹੈ, ਕੀ ਪੰਜ ਪਿਆਰਿਆਂ ਦੇ ਵੱਲੋਂ ਕੋਈ ਆਦੇਸ਼ ਕੀਤੇ ਗਏ ਨੇ, ਇਹ ਵੀ ਥੋੜੀ ਥੋੜੀ ਦੇਰ ਤੱਕ ਜਿਹੜੀ ਕਿ ਜਾਣਕਾਰੀ ਸਪਸ਼ਟ ਹੋ ਜਾਵੇਗੀ। ਪਰ ਫਿਲਹਾਲ ਦੀ ਜੋ ਜਾਣਕਾਰੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਦੇ ਬਾਅਦ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ Dhami ਉੱਥੋਂ ਜਾ ਚੁੱਕੇ ਨੇ। ਹਾਲਾਂਕਿ ਸਿੰਘ ਸਾਹਿਬ ਦੇ ਨਾਲ ਮੀਟਿੰਗ ਦੇ ਬਾਅਦ ਮੀਡੀਆ ਦੇ ਵੱਲੋਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਗਏ, ਪਰ ਜ਼ਿਆਦਾ ਕੁਝ ਬੋਲਣ ਤੋਂ ਬਚਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਇਸ ਕਰਕੇ ਕੋਈ ਵੀ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਨਗੇ। ਪਰ ਉਸ ਦੇ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਦੇ ਲਈ ਹਰਜਿੰਦਰ ਸਿੰਘ Dhami ਆ ਪਹੁੰਚਦੇ ਨੇ। ਇੱਕ ਪਾਸੇ ਤੀਹ ਤਰੀਕ ਨੂੰ, ਤੀਹ ਦਸੰਬਰ ਨੂੰ ਐਸਜੀਪੀਸੀ ਅੰਤਰਿਮ ਕਮੇਟੀ ਦੀ ਅੰਮ੍ਰਿਤਸਰ ਦੇ ਵਿੱਚ ਹੀ ਐਸਜੀਪੀਸੀ ਦੇ ਦਫ਼ਤਰ ਦੇ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। ਹਾਲਾਂਕਿ ਪਹਿਲਾਂ ਤੇਈ ਤਰੀਕ ਨੂੰ ਸੱਦੀ ਗਈ ਸੀ ਤਾਂ ਹਰਜਿੰਦਰ ਸਿੰਘ Dhami ਦੇ ਰੁਝੇਵਿਆਂ ਦੇ ਚੱਲਦਿਆਂ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ। ਦੂਜੇ ਪਾਸੇ ਜੋ ਬੀਬੀ ਜਗੀਰ ਕੌਰ ਬਾਰੇ ਉਹਨਾਂ ਦੇ ਵੱਲੋਂ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਗਈ, ਉਹ ਵੀ ਮਾਮਲਾ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੈ, ਦੂਜੇ ਪਾਸੇ ਮਹਿਲਾ ਕਮਿਸ਼ਨ ਦੇ ਕੋਲ ਪਹੁੰਚਿਆ ਹੋਇਆ ਹੈ। ਤਾਂ ਕਿਤੇ ਨਾ ਕਿਤੇ ਇਸ ਮੁਲਾਕਾਤ ਨੂੰ ਜਾਂ ਪੰਜ ਪਿਆਰਿਆਂ ਦੇ ਸਾਹਮਣੇ ਜੋ ਪੇਸ਼ ਹੋਏ ਨੇ ਉਸ ਦੇ ਨਾਲ ਜੋੜ ਕੇ ਜ਼ਰੂਰ ਵੇਖਿਆ ਜਾ ਸਕਦਾ, ਕਿਉਂਕਿ ਬੀਬੀ ਜਗੀਰ ਕੌਰ ਦੇ ਵੱਲੋਂ ਇਸ ਨੂੰ ਲੈ ਕੇ ਸਖਤ ਇਤਰਾਜ਼ ਜਤਾਇਆ ਗਿਆ। ਪੂਰੇ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਮਹਿਲਾ ਕਮਿਸ਼ਨ ਦੇ ਅੱਗੇ ਜਾ ਕੇ ਆਪਣਾ ਪੱਖ ਵੀ ਰੱਖਿਆ ਗਿਆ। ਤਾਂ ਮਹਿਲਾ ਕਮਿਸ਼ਨ ਨੇ ਕਿਹਾ ਕਿ ਕਾਨੂੰਨੀ ਮਾਹਰਾਂ ਦੀ ਰਾਏ ਲੈਣ ਤੋਂ ਬਾਅਦ ਅਗਲਾ ਜੋ ਕਿ ਐਕਸ਼ਨ ਕੀਤਾ ਜਾਵੇਗਾ। ਇਸ ਦੇ ਵਿਚਾਲੇ ਬੀਬੀਆਂ ਦਾ, ਮਹਿਲਾਵਾਂ ਦਾ ਇੱਕ ਵਫਦ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦਾ, ਉੱਥੇ ਇੱਕ ਮੰਗ ਪੱਤਰ ਸੌਂਪਿਆ ਜਾਂਦਾ। ਪੂਰੇ ਮਾਮਲੇ ਦੇ ਵਿੱਚ ਐਸਜੀਪੀਸੀ ਪ੍ਰਧਾਨ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾਂਦੀ ਹੈ। ਤੇ ਇਸ ਦੇ ਵਿਚਾਲੇ ਥੋੜੀ ਦੇਰ ਪਹਿਲਾਂ ਜੋ ਕਿ ਖਬਰ ਸਾਹਮਣੇ ਆਉਂਦੀ ਹੈ ਕਿ ਪਹਿਲਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ Dhami ਗਿਆਨੀ ਰਘਵੀਰ ਸਿੰਘ ਦੀ ਰਿਹਾਇਸ਼ ਤੇ ਪਹੁੰਚਦੇ ਨੇ, ਉੱਥੇ ਜੋ ਕਿ ਗੱਲਬਾਤ ਹੁੰਦੀ ਹੈ, ਅੱਧੇ ਘੰਟੇ ਤੱਕ ਮੀਟਿੰਗ ਹੋਈ ਤੇ ਉਸ ਦੇ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਦੇ ਲਈ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ Dhami ਪਹੁੰਚਦੇ ਨੇ। ਤੇ ਇਹ ਵੀ ਖਬਰ ਹੈ ਕਿ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਵੀ ਹੋਏ ਨੇ। ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਤੋਂ, ਮੇਰੇ ਸਹਿਯੋਗੀ ਅਮਿਤ ਸ਼ਰਮਾ ਲਾਈਵ ਜੁੜੇ ਹੋਏ ਨੇ। ਅਮਿਤ, ਹੁਣ ਤੱਕ ਦੀ ਇਸ ਮੁਲਾਕਾਤ ਦੇ ਨਾਲ ਜੁੜੀ ਹੋਈ, ਜੇਕਰ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਏ ਨੇ ਤਾਂ ਉਸ ਦੇ ਨਾਲ ਜੁੜੀ ਹੋਈ ਕੀ ਜਾਣਕਾਰੀ ਸਾਹਮਣੇ ਆਈ ਹੈ?
ਜੀ ਪਰਮਿੰਦਰ, ਲੜੀਵਾਰ ਤੁਹਾਨੂੰ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਵੇਰੇ ਸਭ ਤੋਂ ਪਹਿਲਾਂ ਹਰਜਿੰਦਰ ਸਿੰਘ Dhami ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਦੇ ਜਥੇਦਾਰ ਦੀ ਰਿਹਾਇਸ਼ ਦੇ ਵਿੱਚ ਜਿਹੜੀ ਮੀਟਿੰਗ ਕਰਨ ਲਈ ਪੁੱਜਦੇ ਆ। ਹਾਲਾਂਕਿ ਗੁਪਚੁਪ ਤਰੀਕੇ ਨਾਲ ਮੀਟਿੰਗ ਹੈ ਤੇ ਮਾਇਨੇ ਇਸ ਦੇ ਕਾਫੀ ਨਿਕਲਦੇ ਆ। ਮਾਇਨੇ ਅਗਰ ਦੇਖੀਏ ਤੇ ਅੰਤਿਮ ਕਮੇਟੀ ਦੀ ਜਿਹੜੀ ਬੈਠਕ ਹੈ ਤੇਈ ਤਰੀਕ ਨੂੰ ਹੋਣ ਵਾਲੀ ਸੀ, ਜਿਸ ਨੂੰ ਰੱਦ ਕਰ ਦਿੱਤਾ ਗਿਆ। ਤੀਹ ਤਰੀਕ ਨੂੰ ਉਹ ਵੀ ਉਸਦੇ ਉਹ ਵੀ ਮਾਇਨੇ ਨਿਕਲਦੇ ਆ, ਲੇਕਿਨ ਸਭ ਤੋਂ ਜ਼ਿਆਦਾ ਮਾਇਨੇ ਇਸ ਮੀਟਿੰਗ ਦੇ ਜਿਹੜੀ ਬੀਬੀ ਜਗੀਰ ਕੌਰ ਦੇ ਨਾਲ ਜੁੜੇ ਹੋਏ ਜ਼ਰੂਰ ਨਿਕਲਦੇ ਆ, ਕਿਉਂਕਿ ਗੁਪਚੁਪ ਤਰੀਕੇ ਨਾਲ ਕਰੀਬ ਪੱਚੀ ਮਿੰਟ ਤੱਕ ਇਹ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਹਰਜਿੰਦਰ ਸਿੰਘ Dhami ਦੁਆਰਾ ਮੀਡੀਆ ਨਾਲ ਕੋਈ ਵੀ ਗੱਲਬਾਤ ਤੋਂ ਇਨਕਾਰ ਕੀਤਾ ਗਿਆ ਹੈ। ਜਿੱਦਾਂ ਜਿਵੇਂ ਹੀ ਉਹ ਜਿਹੜੇ ਗਿਆਨੀ ਰਘਬੀਰ ਸਿੰਘ ਦੀ ਰਿਹਾਇਸ਼ ਤੋਂ ਬਾਹਰ ਨਿਕਲਦੇ ਆ, ਉਸ ਤੋਂ ਬਾਅਦ ਉਹ ਮੱਥਾ ਟੇਕਣ ਲਈ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਸਿੱਧਾ ਪੰਜ ਪਿਆਰਿਆਂ ਦੇ ਕਮਰੇ ਦੇ ਵਿੱਚ ਜਾਂਦੇ ਆ। ਹਾਲਾਂਕਿ ਉੱਥੇ ਵੀ ਉਹਨਾਂ ਦੀ ਮੀਟਿੰਗ ਗੁਪਚੁਪ ਤਰੀਕੇ ਨਾਲ ਕਾਫੀ ਅੰਦਰ ਪੰਜ ਪਿਆਰਿਆਂ ਦੇ ਨਾਲ ਹੁੰਦੀ ਹੈ। ਉਸ ਤੋਂ ਬਾਅਦ ਹੁਣ ਉਹ ਉੱਥੋਂ ਨਿਕਲ ਕੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਨਤਮਸਤਕ ਹੋਣ ਲਈ ਜ਼ਰੂਰ ਪੁੱਜੇ ਆ। ਸੋ ਇਵੇਂ ਜ਼ਰੂਰ ਕਿਹਾ ਜਾ ਰਿਹਾ, ਮਾਇਨੇ ਕੀਤੇ ਜਾ ਰਿਹਾ ਕਿ ਜਿਹੜੀ ਬੀਬੀ ਜਗੀਰ ਕੌਰ ਦੇ ਬਾਰੇ ਮੇ ਜਿਹੜੀ ਸ਼ਬਦਾਵਲੀ ਹਰਜਿੰਦਰ ਸਿੰਘ ਧਾਮੀ ਵੱਲੋਂ ਵਰਤੀ ਗਈ ਸੀ, ਉਸ ਮਾਮਲੇ ਦੇ ਵਿੱਚ ਹਾਲੇ ਤੱਕ ਜਿਹੜੇ ਜਥੇਦਾਰ ਅਕਾਲ ਤਖਤ ਵੱਲੋਂ ਉਹਨਾਂ ਨੂੰ ਤਲਬ ਨਹੀਂ ਕੀਤਾ ਗਿਆ ਸੀ, ਲੇਕਿਨ ਉਹ ਅੱਜ ਜ਼ਰੂਰ ਪੁੱਜੇ ਆ। ਉਸ ਤੋਂ ਬਾਅਦ ਉਹਨਾਂ ਨੇ ਪੰਜ ਪਿਆਰਿਆਂ ਨਾਲ ਪੰਜ ਪਿਆਰਿਆਂ ਕੋਲ ਪੇਸ਼ ਹੋਏ ਆ ਤੇ ਫਿਰ ਪੰਜ ਪਿਆਰਿਆਂ ਤੋਂ ਪੇਸ਼ ਹੋਣ ਤੋਂ ਬਾਅਦ ਜ਼ਰੂਰ ਇਵੇਂ ਮੰਨਿਆ ਜਾ ਰਿਹਾ ਕਿ ਅੱਜ ਉਹਨਾਂ ਨੂੰ ਧਾਰਮਿਕ ਸਜ਼ਾ ਜ਼ਰੂਰ ਲਗਾਈ ਜਾ ਸਕਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੁਆਰਾ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ ਗਿਆ ਤੇ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜਾ ਮਹੀਨਾ ਚੱਲ ਰਿਹਾ, ਸੋ ਤੀਹ ਤਰੀਕ ਤੱਕ ਉਹ ਕੁਝ ਵੀ ਨਹੀਂ ਬੋਲਣਗੇ। ਸੋ ਥੋੜੀ ਦੇਰ ਬਾਅਦ ਹੀ ਅਗਰ ਉਸ ਮਾਮਲੇ ਦੇ ਵਿੱਚ ਪੇਸ਼ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤੇ ਥੋੜੀ ਦੇਰ ਦੇ ਵਿੱਚ ਹੀ ਫੈਸਲਾ ਜ਼ਰੂਰ ਆ ਸਕਦਾ ਵਾ। ਜਿਹੜੀ ਸਜ਼ਾ ਜ਼ਰੂਰ ਧਾਰਮਿਕ ਸਜ਼ਾ ਜਿਹੜੀ ਹਰਜਿੰਦਰ ਸਿੰਘ ਧਾਮੀ ਨੂੰ ਜ਼ਰੂਰ ਲਗਾਈ ਜਾ ਸਕਦੀ ਹੈ। ਸੋ ਥੋੜਾ ਜਿਹਾ ਇੰਤਜ਼ਾਰ ਹੋਰ ਕਰਨਾ ਪਏਗਾ, ਲੇਕਿਨ ਗੁਪਚੁਪ ਤਰੀਕੇ ਨਾਲ ਜਿਹੜੀ ਪੱਚੀ ਮਿੰਟ ਦੀ ਜਿਹੜੀ ਰਿਹਾਇਸ਼ ਤੇ ਜਿਹੜੀ ਅਕਾਲ ਤਖਤ ਦੇ ਜਥੇਦਾਰ ਦੀ ਰਿਹਾਇਸ਼ ਤੇ ਜ਼ਰੂਰ ਮੀਟਿੰਗ ਹੋਈ ਹੈ।
ਜੀ ਹੂੰ
ਸੋ ਮਾਇਨੇ ਜ਼ਰੂਰ ਕੱਢੇ ਜਾ ਸਕਦੇ ਆ ਕਿਉਂਕਿ ਜਿਹੜੀ ਸ਼ਬਦਾਵਲੀ ਫੋਨ
ਅਮਿਤ, ਇਹ ਵੀ ਸਾਫ਼ ਕਰੋ ਕਿ ਜਦੋਂ ਸਿੰਘ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਹੈ, ਕੀ ਉਸ ਵੇਲੇ ਉਹਨਾਂ ਦੇ ਨਾਲ ਸਿਰਫ ਹਰਜਿੰਦਰ ਸਿੰਘ ਧਾਮੀ ਹੀ ਮੌਜੂਦ ਸਨ ਜਾਂ ਕੋਈ ਐਸਜੀਪੀਸੀ ਮੈਂਬਰ, ਅੰਤਰਿਮ ਕਮੇਟੀ ਦਾ ਮੈਂਬਰ ਹੀ ਉੱਥੇ ਨਾਲ ਮੌਜੂਦ ਸੀ?
ਜਦੋਂ ਗੱਲ ਕਰੀਏ, ਜਦੋਂ ਹਰਜਿੰਦਰ ਸਿੰਘ ਧਾਮੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਦੇ ਰਿਹਾਇਸ਼ ਦੇ ਵਿੱਚ ਪੁੱਜਦੇ ਆ ਤਾਂ ਉਸ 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 ਵੇਲੇ ਬਿਲਕੁਲ ਇਕੱਲੇ ਤੌਰ ਤੇ ਉਹ ਪੁੱਜੇ ਸੀ ਤੇ ਜਦੋਂ ਬਾਹਰ ਨਿਕਲਦੇ ਉਸ ਵੇਲੇ ਮੀਡੀਆ।
ਅਮਿਤ, ਬਣੇ ਰਹਿਣਾ, ਮੈਂ ਮੁੜ ਤੋਂ ਤੁਹਾਡਾ ਰੁਖ ਕਰਾਂਗਾ। ਸਾਡੇ ਨਾਲ ਐਸਜੀਪੀਸੀ ਮੈਂਬਰ ਕਰਨੈਲ ਸਿੰਘ ਪੰਜੋਲੀ ਜੁੜ ਚੁੱਕੇ ਨੇ। ਕਰਨੈਲ ਸਿੰਘ ਜੀ, ਮਾਫ ਕਰਨਾ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਜੁੜੇ ਹੋਏ ਨੇ। ਕਰਨੈਲ ਸਿੰਘ ਜੀ, ਤੁਹਾਡਾ ਸਵਾਗਤ ਹੈ News18 Punjab ਤੇ। ਕਰਨੈਲ ਸਿੰਘ ਜੀ, ਤੁਸੀਂ ਥੋੜੀ ਜਾਣਕਾਰੀ ਦੇ ਸਕੋ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹਿਲਾਂ ਸਿੰਘ ਸਾਹਿਬ ਦੇ ਨਾਲ ਮਿਲਦੇ ਨੇ, ਉਸ ਤੋਂ ਬਾਅਦ ਚ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਨੇ, ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜ ਪਿਆਰਿਆਂ ਦੇ ਸਾਹਮਣੇ ਉਹ ਪੇਸ਼ ਵੀ ਹੋਏ ਨੇ। ਜੇਕਰ ਤੁਸੀਂ ਹੋਰ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕੋ। ਤਾਂ ਲਗਾਤਾਰ ਅਸੀਂ ਇਹ ਵੱਡੀ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਮਿਲੇ ਨੇ ਐਸਜੀਪੀਸੀ ਪ੍ਰਧਾਨ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ। ਜਥੇਦਾਰ ਦੀ ਰਿਹਾਇਸ਼ ਤੇ ਕਰੀਬ ਅੱਧੇ ਘੰਟੇ ਤੱਕ ਦਰਅਸਲ ਇਹ ਮੀਟਿੰਗ ਚੱਲੀ ਹੈ। ਮੁਲਾਕਾਤ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਹਰਜਿੰਦਰ ਸਿੰਘ ਧਾਮੀ ਪਹੁੰਚੇ, ਉਸ ਤੋਂ ਬਾਅਦ ਚ ਹੁਣ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਪੰਜ ਪਿਆਰਿਆਂ ਦੇ ਸਾਹਮਣੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ। ਥੋੜੀ ਦੇਰ ਤੱਕ ਹੋਰ ਵੀ ਸਪਸ਼ਟ ਹੋ ਜਾਵੇਗਾ ਕਿ ਆਖਰਕਾਰ ਜੇਕਰ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਏ ਨੇ ਤਾਂ ਇਸ ਨੂੰ ਇਸ ਲਿਹਾਜ਼ ਨਾਲ ਜ਼ਰੂਰ ਵੇਖਿਆ ਜਾ ਸਕਦਾ ਹੈ ਕਿ ਕੀ ਖੁਦ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜੋ ਬੀਬੀ ਜਗੀਰ ਕੌਰ ਬਾਰੇ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਗਈ, ਖੁਦ ਉਹਨਾਂ ਨੇ ਪੰਜ ਪਿਆਰਿਆਂ ਦੇ ਸਾਹਮਣੇ ਖਿਮਾ ਜਾਚਨਾ ਕੀਤੀ ਹੈ ਜਾਂ ਕੋਈ ਧਾਰਮਿਕ ਸਜ਼ਾ ਲਗਾਈ ਗਈ ਹੈ ਜਾਂ ਕੋਈ ਕਿਸੇ ਤਰੀਕੇ ਦੇ ਪੰਜ ਪਿਆਰਿਆਂ ਦੇ ਵੱਲੋਂ ਆਦੇਸ਼ ਕੀਤੇ ਗਏ ਨੇ, ਕਿਉਂਕਿ ਸਾਫ਼ ਤੌਰ ਤੇ ਕੁਝ ਵੀ ਕਹਿਣਾ ਅਜੇ ਅਜੇ ਜੋ ਕਿ ਜਲਦਬਾਜ਼ੀ ਹੋਵੇਗੀ, ਥੋੜੀ ਦੇਰ ਤੱਕ ਹੋਰ ਵੀ ਸਪਸ਼ਟ ਹੋ ਜਾਵੇਗਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਜੁੜੇ ਹੋਏ ਨੇ। ਕਰਨੈਲ ਸਿੰਘ, ਤੁਹਾਡਾ ਸਵਾਗਤ ਹੈ News18 Punjab ਤੇ। ਤੁਹਾਡੇ ਕੋਲ ਜੇ ਹੋਰ ਜਾਣਕਾਰੀ ਹੋਵੇ, ਤੁਸੀਂ ਜੇਕਰ ਦੱਸ ਸਕੋ ਕਿ ਆਖਰਕਾਰ ਪਹਿਲਾਂ ਐਸਜੀਪੀਸੀ ਪ੍ਰਧਾਨ ਸਿੰਘ ਸਾਹਿਬ ਨੂੰ ਮਿਲੇ ਨੇ, ਫਿਰ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ।
ਦੇਖੋ, ਆਪਣੇ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਘਟਨਾਕ੍ਰਮ ਚੱਲ ਰਿਹਾ, ਉਹਦੇ ਸਬੰਧ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨਾਲ ਮੁਲਾਕਾਤਾਂ ਅਕਸਰ ਹੀ ਹੋ ਰਹੀਆਂ ਨੇ, ਤੇ ਉਸੇ ਮੁਲਾਕਾਤ ਤਹਿਤ ਅੱਜ ਸਿੰਘ ਸਾਹਿਬ ਜੀ ਨੂੰ ਅਸੀਂ ਮਿਲਣ ਆਏ ਸੀ, ਤਾਂ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਆ ਗਏ, ਉਹ ਵੀ ਮਿਲੇ ਨੇ।
ਜੀ
ਤੇ ਸਾਡੇ ਬੈਠਿਆਂ ਹੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਜਥੇਦਾਰ ਜਗਦੇਵ ਸਿੰਘ ਤਲਵੰਡੀ ਸਵਰਗਵਾਸੀ, ਉਹਨਾਂ ਦੇ ਦੋਹਤੇ ਸਰਦਾਰ ਗੁਰਜੀਤ ਸਿੰਘ ਤਲਵੰਡੀ ਆ ਗਏ, ਉਹ ਵੀ ਮਿਲੇ ਨੇ। ਸੋ ਜਿਹੜਾ ਮਿਲਾਪ ਹੈ ਜਥੇਦਾਰ ਸਾਹਿਬ ਨਾਲ, ਅਸੀਂ ਆਪਣੀ ਕੌਮ ਦੇ ਜਥੇਦਾਰ ਨੂੰ ਜਦੋਂ ਮਰਜ਼ੀ ਮਿਲ ਸਕਦੇ ਹਾਂ, ਉਹਨਾਂ ਨਾਲ ਮਿਲ ਕੇ ਗੱਲਬਾਤ ਕੀਤੀ।
ਜੀ ਇਹ ਤੁਹਾਡੇ ਕਹਿਣ ਦਾ ਭਾਵ ਹੈ ਕਿ ਤੁਸੀਂ ਮੀਟਿੰਗ ਦੇ ਵਿੱਚ ਮੌਜੂਦ ਸੀ ਹਰਜਿੰਦਰ ਸਿੰਘ ਧਾਮੀ ਤੇ ਇਸ ਤੋਂ ਇਲਾਵਾ ਜਗਦੇਵ ਸਿੰਘ ਤਲਵੰਡੀ ਦੇ ਸਪੁੱਤਰ।
ਨਹੀਂ, ਦੇਖੋ, ਇਹ ਇਹ ਸਬੱਬ ਹੈ ਕਿ ਅਸੀਂ ਉੱਥੇ ਮੈਂ ਮੈਂ ਆਇਆ ਸੀ ਮਿਲਣ, ਫਿਰ ਤਲਵੰਡੀ ਸਾਹਿਬ ਦੇ ਦੋਹਤੇ ਸਰਦਾਰ ਗੁਰਜੀਤ ਸਿੰਘ ਤਲਵੰਡੀ ਆ ਗਏ, ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ ਗਏ, ਉਸ ਤੋਂ ਪਹਿਲਾਂ ਅਲਵਿੰਦਰਪਾਲ ਸਿੰਘ ਪੱਖੋਕੇ ਮਿਲ ਕੇ ਗਏ ਨੇ। ਸੋ ਉਹ ਜਥੇਦਾਰ ਸਾਹਿਬ ਕੋਲ ਤਾਂ ਸਾਰਾ ਦਿਨ ਹੀ ਕੋਈ ਨਾ ਕੋਈ ਆਉਂਦਾ ਰਹਿੰਦਾ ਜੀ, ਮਿਲਦੇ ਰਹਿੰਦੇ ਆ।
ਨਹੀਂ ਕਰਨੈਲ ਸਿੰਘ ਜੀ, ਗੱਲਬਾਤ ਕੀ ਹੋਈ ਹੈ? ਕਿਉਂਕਿ ਜੇਕਰ ਟਾਈਮਿੰਗ ਦੀ ਗੱਲ ਕਰੀਏ ਤੇ ਇੱਕ ਪਾਸੇ ਤੀਹ ਤਰੀਕ ਨੂੰ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਇੱਕ ਪਾਸੇ ਜੋ ਬੀਬੀ ਜਗੀਰ ਕੌਰ ਬਾਰੇ ਹਰਜਿੰਦਰ ਸਿੰਘ ਧਾਮੀ ਦੇ ਇਤਰਾਜ਼ਯੋਗ ਸ਼ਬਦ ਵਰਤੇ ਗਏ, ਉਹ ਮਾਮਲਾ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੋਇਆ ਹੈ।
ਦੇਖੋ, ਬਹੁਤ ਮਾਮਲੇ ਨੇ, ਅਕਾਲ ਤਖਤ ਸਾਹਿਬ ਦੇ ਕੋਲ ਬਹੁਤ ਮਾਮਲੇ ਪਹੁੰਚੇ ਹੋਏ ਨੇ, ਉਹਨਾਂ ਦੇ ਬਾਰੇ ਤਾਂ ਜਥੇਦਾਰ ਸਾਹਿਬ ਦੱਸ ਸਕਦੇ ਆ ਜਾਂ ਉਹਨਾਂ ਦਾ ਸਕੱਤਰੇਤ ਦੱਸ ਸਕਦਾ, ਲੇਕਿਨ ਜਿਹੜੇ ਸਾਡੇ ਸੁਝਾਅ ਨੇ ਆਪਣੀ ਕੌਮ ਦੇ ਜਥੇਦਾਰ ਸਾਹਿਬ ਨੂੰ, ਉਹ ਅਸੀਂ ਲਿਖਤੀ ਤੌਰ ਦੇ ਉੱਤੇ ਉਹਨਾਂ ਨੂੰ ਦਿੱਤੇ ਆ।
ਹੂੰ ਨਹੀਂ ਕਰਨੈਲ ਸਿੰਘ ਜੀ, ਉਸ ਦੇ ਬਾਅਦ ਹਰਜਿੰਦਰ ਸਿੰਘ ਧਾਮੀ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਨੇ, ਵੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜ ਪਿਆਰਿਆਂ ਦੇ ਸਾਹਮਣੇ ਉਹ ਪੇਸ਼ ਵੀ ਹੋਏ ਨੇ। ਇਸ ਇਸ ਨੂੰ ਲੈ ਕੇ ਕੋਈ ਜਾਣਕਾਰੀ ਹੋਵੇ?
ਹਾਂ, ਠੀਕ ਹੈ ਜੀ, ਉਹ ਉਹ ਆਪਣੇ ਧਾਮੀ ਸਾਹਿਬ ਦੱਸ ਦੇਣਗੇ ਪੰਜ ਪਿਆਰਿਆਂ ਦੇ ਸਾਹਮਣੇ ਜੇ ਪੇਸ਼ ਹੋਏ ਆ ਤੇ ਉਹਨਾਂ ਨੇ, ਕਿਉਂਕਿ ਪਿਛਲੇ ਦਿਨਾਂ ਤੋਂ ਗੱਲ ਚੱਲ ਰਹੀ ਸੀ ਜਿਹੜੀ ਉਹ ਉਹ ਬੀਬੀ ਜਗੀਰ ਕੌਰ ਦੇ ਨਾਲ ਉਹਨਾਂ ਦਾ ਇੱਕ ਵਿਵਾਦ ਚੱਲ ਰਿਹਾ ਹੈ, ਤੇ ਉਹ ਉਹਨਾਂ ਦੇ ਮੂੰਹ ਦੇ ਵਿੱਚੋਂ ਕੋਈ ਮਾੜੇ ਸ਼ਬਦ ਬੋਲੇ ਗਏ ਸੀ, ਤੇ ਉਹਨਾਂ ਨੂੰ ਲੈ ਕੇ ਹੋ ਸਕਦਾ ਕਿ ਉਹ ਪੰਜ ਪਿਆਰੇ ਸਾਹਿਬਾਨ ਦੇ ਅੱਗੇ ਪੇਸ਼ ਹੋਏ ਹੋਣ ਤੇ ਉਹਨਾਂ ਨੇ ਜੋ ਉਹਨਾਂ ਨੂੰ ਸੇਵਾ ਲਾਈ ਹੋਵੇਗੀ ਉਹ ਕਰਨਗੇ। ਲੇਕਿਨ ਇਹ ਮੈਂ ਤੁਹਾਡੇ ਕੋਲ ਸੁਣ ਰਿਹਾ ਇਸ ਤਰ੍ਹਾਂ ਦੀ ਗੱਲ, ਮੇਰੇ ਬੈਠਿਆਂ ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਹੋਈ।
ਮਤਲਬ ਤੁਹਾਡੇ ਕੋਲ ਸਪਸ਼ਟ ਜਾਣਕਾਰੀ ਨਹੀਂ ਹੈ ਕਿ ਜੇ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਏ ਨੇ ਤਾਂ ਉੱਥੇ ਕੀ ਗੱਲਬਾਤ ਹੋਈ ਹੈ ਜਾਂ ਕੋਈ ਕਿਸੇ ਤਰੀਕੇ ਦੇ ਆਦੇਸ਼ ਕੀਤੇ ਗਏ ਨੇ।
ਨਹੀਂ ਨਹੀਂ, ਮੇਰੇ ਕੋਲ ਨਹੀਂ ਜੀ। ਅਸੀਂ ਤਾਂ ਸਬੱਬ ਦੇ ਨਾਲ ਜਦੋਂ ਉੱਥੇ ਬੈਠੇ ਸੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਕੋਲ, ਤਾਂ ਉੱਥੇ ਧਾਮੀ ਸਾਹਿਬ ਆਏ ਨੇ ਤੇ ਉੱਥੇ ਜਲ ਪਾਣੀ ਛਕਿਆ ਸੀ ਬੈਠ ਕੇ।
ਕਰਨੈਲ ਸਿੰਘ ਜੀ, ਜਿਹੜੀ ਤੀਹ ਦਸੰਬਰ ਨੂੰ ਮੀਟਿੰਗ ਰੱਖੀ ਗਈ ਹੈ ਐਸਜੀਪੀਸੀ ਅੰਤਰਿਮ ਕਮੇਟੀ ਦੀ, ਕਿ ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ, ਕੋਈ ਗੱਲਬਾਤ ਹੋਈ ਸਿੰਘ ਸਾਹਿਬ ਦੇ ਨਾਲ ਮੀਟਿੰਗ ਦੇ ਵਿੱਚ?
ਦੇਖੋ, ਇਹ ਜਿਹੜੀਆਂ ਗੱਲਾਂ ਬਾਤਾਂ ਨੇ, ਇਹ ਤਾਂ ਜਦੋਂ ਕੋਈ ਵੀ ਗੱਲ ਮੀਟਿੰਗ ਦੇ ਵਿੱਚ ਹੁੰਦੀ ਹੈ ਉਸ ਦਾ ਰਿਜ਼ਲਟ ਤੇ ਪਤਾ ਲੱਗਦਾ, ਤੇ ਵੈਸੇ ਤਾਂ ਮੀਟਿੰਗਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਹੂੰ ਨਹੀਂ, ਸਿੱਧੇ ਤੌਰ ਤੇ ਕੋਈ ਚਰਚਾ ਹੋਈ? ਕਿਉਂਕਿ ਪਹਿਲਾਂ ਤੇਈ ਤਰੀਕ ਨੂੰ ਹੋਣੀ ਸੀ ਮੀਟਿੰਗ, ਉਸ ਤੋਂ ਬਾਅਦ ਹਾਲਾਂਕਿ ਉਹ ਰੱਦ ਕਰ ਦਿੱਤੀ ਗਈ। ਕੀ ਉਸ ਮੀਟਿੰਗ ਨੂੰ ਸਿੱਧੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਨਾਲ ਜੋੜ ਕੇ ਵੇਖਿਆ ਜਾਵੇ, ਇਹ ਵੀ ਸਵਾਲ ਹੈ।
ਦੇਖੋ, ਮਾਮਲੇ ਬਹੁਤ ਸਾਰੇ ਨੇ ਜਿਹੜੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਪਾਸ ਵੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇ ਪਾਸ ਵੀ ਨੇ।
ਹੂੰ
ਉਹਨਾਂ ਸਾਰਿਆਂ ਮਾਮਲਿਆਂ ਦੇ ਉੱਤੇ ਵਿਚਾਰ ਕਰਨ ਲਈ ਜੇ ਉਹਨਾਂ ਨੇ ਮੀਟਿੰਗ ਬੁਲਾਈ ਏ ਤਾਂ ਇਹਦਾ ਏਜੰਡਾ ਤਾਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਜਾਂ ਉਹਨਾਂ ਦੇ ਅਹੁਦੇਦਾਰ ਦੱਸ ਸਕਦੇ ਆ।
ਨਹੀਂ, ਮੀਟਿੰਗ ਦੇ ਵਿੱਚ ਕਰਨੈਲ ਸਿੰਘ ਜੀ ਕੋਈ ਏਜੰਡਾ ਦੱਸਿਆ ਗਿਆ ਕਿਸ ਏਜੰਡੇ ਤੇ ਮੀਟਿੰਗ ਸੱਦੀ ਗਈ ਹੈ ਤੀਹ ਤਰੀਕ ਨੂੰ?
ਇਹ ਏਜੰਡੇ ਦੇ ਵਿੱਚ ਨਹੀਂ, ਮੇਰੇ ਸਾਹਮਣੇ ਨਹੀਂਗਾ ਕੋਈ ਇਸ ਤਰ੍ਹਾਂ ਦੇ ਏਜੰਡੇ ਦੀ ਗੱਲ ਹੋਈ।